ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਭਲੀ ਭਾਂਤ ਜਾਣਦੇ ਹੋ, ਜੋ ਮੌਜੂਦਾ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ, ਜਿੱਥੇ ਜਿੱਥੇ ਪਿੰਡਾਂ ਦੇ ਵਿੱਚ ਪਾਣੀ ਆਇਆ ਹੋਇਆ, ਲੋਕਾਂ ਦੇ ਜਿਵੇਂ ਤੁਸੀਂ ਵੇਖਿਆ ਹੀ ਹੈ, ਘਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਜ਼ਮੀਨਾਂ ਦਾ, ਪੈਲੀਆਂ ਦਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਹੋਰ ਵੀ ਕਿੰਨੇ ਨੁਕਸਾਨ ਤੁਸੀਂ ਸਾਰੇ ਵੇਖੇ ਹੀ ਹੈ। ਉਸ ਸਬੰਧ ਨੂੰ ਲੈ ਕੇ ਅਸੀਂ ਆਪ ਸਭ ਦੇ ਸਾਹਮਣੇ ਰੂਬਰੂ ਹੋਏ ਆ। ਸਾਡੀਆਂ ਛੋਟੀਆਂ ਜਿਹੀਆਂ ਦੋ ਤਿੰਨ ਕੁ ਬੇਨਤੀਆਂ ਹੈ ਸਾਡੀ ਸੰਸਥਾ ਵੱਲੋਂ। ਜਿਵੇਂ ਕਿ ਆਪ ਸਭ ਜਾਣਦੇ ਹੋ, ਅਸੀਂ ਪਿਛਲੇ ਛੇ ਸੱਤ ਸਾਲ ਤੋਂ ਪੰਜਾਬ ਲਈ, ਲੋੜਵੰਦ ਪਰਿਵਾਰਾਂ ਲਈ, ਗੁਰਸਿੱਖਾਂ ਲਈ, ਗ੍ਰੰਥੀ ਸਿੰਘਾਂ ਲਈ ਕਾਰਜ ਕਰ ਰਹੇ ਹਾਂ। ਸੋ ਇਸ ਪੰਜਾਬ ਦੀ ਦੁੱਖ ਦੀ ਘੜੀ ਵਿੱਚ ਵੀ ਅਸੀਂ ਪਿੱਛੇ ਨਹੀਂ ਹਟ ਸਕਦੇ। ਥੋੜੇ ਦਿਨ ਤੋਂ ਅਸੀਂ ਸਾਰੇ ਪਹਿਲਾਂ ਜਾਇਜ਼ਾ ਲੈ ਰਹੇ ਸੀ ਵੀ ਜੋ ਵੀ ਪੰਜਾਬ 'ਚ ਹਾਲਾਤ ਚੱਲ ਰਹੇ, ਕਿਹੜੀਆਂ ਚੀਜ਼ਾਂ ਦੀ ਲੋੜ ਹੈ। ਪਰ ਦੋ ਤਿੰਨ ਦਿਨ ਤੋਂ ਸਾਡੀ ਗੱਲਬਾਤ ਚੱਲ ਰਹੀ ਮਾਝੇ ਏਰੀਏ ਦੇ ਵਿੱਚ ਵੀ, ਫਿਰੋਜ਼ਪੁਰ ਏਰੀਏ ਦੇ ਵਿੱਚ ਵੀ ਸਾਡੇ ਜਿੱਥੇ ਭਰਾ ਸੇਵਾ ਕਰਨ ਗਏ ਹੋਏ ਨੇ। ਸੋ ਉੱਥੋਂ ਜਿਹੜੀ ਸਾਨੂੰ ਭਰਾਵਾਂ ਤੋਂ ਜਾਣਕਾਰੀ ਮਿਲੀ, ਜਿਹੜੇ ਵੀ ਭਰਾ ਪੰਜਾਬ ਦੇ ਵਿੱਚੋਂ ਸਾਨੂੰ ਵੀ ਫੋਨ ਕਰ ਰਹੇ ਨੇ ਜਾਂ ਹੋਰ ਵੀ ਸੰਸਥਾਵਾਂ ਨੂੰ ਫੋਨ ਕਰ ਰਹੇ ਨੇ ਵੀ ਅਸੀਂ ਵੀ ਸੇਵਾ ਲੈ ਕੇ ਉੱਥੇ ਪਹੁੰਚਣਾ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਅਸੀਂ ਵੀ ਰਾਸ਼ਨ ਲੈ ਕੇ ਪਹੁੰਚਣਾ, ਅਸੀਂ ਵੀ ਲੋੜਵੰਦਾਂ ਲਈ ਰਾਸ਼ਨ ਲੈ ਕੇ ਜਾਂ ਹੋਰ ਕਿਸੇ ਤਰ੍ਹਾਂ ਦਾ ਮੱਝਾਂ ਦਾ, ਪਸ਼ੂਆਂ ਦਾ ਚਾਰਾ ਲੈ ਕੇ ਪਹੁੰਚਣਾ, ਉਹਨਾਂ ਸਾਰੇ ਭਰਾਵਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਅਰਜ਼ੋਈ ਹੈ, ਕੋਈ ਵੀ ਵੀਰ ਹਜੇ ਸਮਾਨ ਲੈ ਕੇ ਨਾ ਪਹੁੰਚੋ, ਕਿਉਂਕਿ ਉੱਥੇ ਜਿਹੜੇ ਸਾਡੇ ਵੀਰ ਭਰਾ ਸੇਵਾ ਕਰ ਰਹੇ ਨੇ ਜਾਂ ਸਾਡੇ ਸਿੰਘ, ਸਾਡੀ ਟੀਮ ਜਿਹੜੀ ਕੋਈ ਕਾਰਜ ਕਰ ਰਹੀ, ਉਹਨਾਂ ਦੇ ਦੱਸਣ ਦੇ ਮੁਤਾਬਕ ਲੋੜ ਤੋਂ ਬਹੁਤ ਜ਼ਿਆਦਾ ਰਾਸ਼ਨ ਪਹੁੰਚ ਗਿਆ ਹੋਇਆ, ਪਸ਼ੂਆਂ ਦਾ ਚਾਰਾ ਪਹੁੰਚ ਗਿਆ ਹੋਇਆ, ਦੋ ਦੋ ਤਿੰਨ ਤਿੰਨ ਕਿਲੋਮੀਟਰ ਟਰਾਲੀਆਂ ਲੱਗੀਆਂ ਹੋਈਆਂ ਚਾਰੇ ਦੀਆਂ, ਰਾਸ਼ਨ ਦੀਆਂ। ਜਿਹੜੇ ਤਾਂ ਸੜਕ ਦੇ ਬਿਲਕੁਲ ਨਾਲ ਨਾਲ ਪਿੰਡ ਨੇ ਜਾਂ ਜਿੱਥੇ ਪਾਣੀ ਨਹੀਂ ਵੀ ਵੜਿਆ, ਉਹ ਲੋਕੀ ਇਸ ਚੀਜ਼ ਦਾ ਨਜਾਇਜ਼ ਫਾਇਦਾ ਲੈ ਰਹੇ ਨੇ। ਉਹ ਆਪਦਾ ਰਾਸ਼ਨ ਬਾਰ-ਬਾਰ ਲਿਆ ਲਿਆ ਕੇ ਆਪਦੇ ਘਰੇ ਆਪਦੇ ਘਰ ਭਰ ਰਹੇ ਨੇ। ਤੇ ਜਿਹੜੇ ਅਸਲ ਲੋੜਵੰਦ ਹੈ, ਜਿਨ੍ਹਾਂ ਦੇ ਘਰ ਜਿਹੜੇ ਮੇਨ ਸੜਕ ਤੋਂ ਪੰਜ ਕਿਲੋਮੀਟਰ, ਦਸ ਕਿਲੋਮੀਟਰ ਪਿੱਛੇ ਹਟ ਕੇ ਹੈ, ਉਹਨਾਂ ਤੱਕ ਬਹੁਤ ਟਾਵੇਂ ਟਾਵੇਂ, ਕਿਉਂਕਿ ਬੋਟ ਦੀ ਵੀ ਜਿਹੜੀ ਇੱਕ ਬੋਟ ਹੁੰਦੀ, ਉਹਦੀ ਵੀ ਇੱਕ ਮਨਿਆਦ ਹੁੰਦੀ, ਉਹ ਵੀ ਦੋ ਜਾਂ ਤਿੰਨ ਕਿਲੋਮੀਟਰ ਤੋਂ ਲੰਬੀ, ਚਾਰ ਕਿਲੋਮੀਟਰ ਤੋਂ ਲੰਬੀ ਨਹੀਂ ਜਾਂਦੀ। ਜਿਹੜੀ ਕੋਈ ਵਧੀਆ ਬੋਟ ਹੈ ਉਹ ਕੋਈ ਜਾ ਸਕਦੀ। ਚਲੋ ਗਈਆਂ ਵੀ ਨੇ, ਜਿਹੜੇ ਜਿੰਨੀ ਲੋੜ ਸੀ ਉਹਨਾਂ ਚਲੋ ਰਾਸ਼ਨ ਪਹੁੰਚਿਆ ਪਰਿਵਾਰਾਂ ਤੱਕ, ਪਾਣੀ ਪਹੁੰਚਿਆ, ਪਸ਼ੂਆਂ ਦਾ ਚਾਰਾ ਪਹੁੰਚਿਆ। ਪਰ ਹੁਣ ਸਾਡੀ ਬੇਨਤੀ ਹੈ ਵੀ ਹੁਣ ਕੋਈ ਵੀ ਵੀਰ ਰਾਸ਼ਨ ਜਾਂ ਪਾਣੀ ਜਾਂ ਚਾਰਾ ਹਜੇ ਨਾ ਲੈ ਕੇ ਜਾਓ। ਜਿਹੜਾ ਪਹਿਲਾਂ ਚਾਰਾ, ਰਾਸ਼ਨ ਜਾਂ ਪਾਣੀ ਦੀ ਬੋਤਲਾਂ ਜਾਂ ਹੋਰ ਘਰ ਦਾ ਘਰੇਲੂ ਸਮਾਨ ਗਿਆ ਹੋਇਆ, ਹਜੇ ਤੁਸੀਂ ਉਹ ਲੋੜਵੰਦ ਪਰਿਵਾਰਾਂ ਵਿੱਚ ਵਰਤ ਲੈਣ ਦਿਓ। ਅਸੀਂ ਵੀ ਆਪਦੀ ਸੰਸਥਾ ਵੱਲੋਂ ਢਾਈ ਲੱਖ ਦੇ ਕਰੀਬ ਜਿਹੜੀ ਸੇਵਾ ਰੱਖੀ ਹੋਈ, ਜਿਹੜੀ ਅਸੀਂ ਲਾਉਣੀ ਸੀ ਨਾ ਪਰਿਵਾਰਾਂ ਤੇ, ਪਰ ਉਹ ਅਸੀਂ ਹੋਲਡ ਕਰ ਦਿੱਤੀ।
ਸਾਡਾ ਇਸ ਸੇਵਾ ਨੂੰ ਹੋਲਡ ਕਰਨ ਦਾ ਕਾਰਨ ਜਾਂ ਇਹ ਕੰਮ ਨੂੰ ਡਿਲੇ ਕਰਨ ਦਾ ਕਾਰਨ ਜਿਹੜਾ ਇਹੀ ਹੋਇਆ, ਕਿਉਂਕਿ ਸਾਨੂੰ ਉੱਥੋਂ ਸਾਨੂੰ ਭਰਾਵਾਂ ਨੇ ਦੱਸਿਆ ਵੀ ਇੱਥੇ ਜਿਹੜੇ ਲੋਕੀ ਨਜਾਇਜ਼ ਫਾਇਦਾ ਲੈ ਰਹੇ ਨੇ, ਜੋ ਰਾਸ਼ਨ ਹੈ, ਜਿਨ੍ਹਾਂ ਨੇ ਮੱਝਾਂ ਨਹੀਂ ਵੀ ਰੱਖੀਆਂ ਹੋਈਆਂ, ਉਹ ਵੀ ਪੰਦਰਾਂ ਪੰਦਰਾਂ ਬੋਰੀਆਂ ਫੀਡ ਦੀਆਂ ਲੈ ਕੇ ਜਾ ਰਹੇ ਨੇ। ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ। ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹ ਫੀਡ ਤੁਸੀਂ ਨਹੀਂ ਖਾਣੀ ਹੈਗੀ। ਇਹ ਪੰਜਾਬ ਦੇ ਮਾੜੇ ਹਾਲਾਤਾਂ ਦੇ ਵਿੱਚ ਆਪਦਾ ਮੈਂਟਲ ਦਾ ਪੱਧਰ ਇੰਨਾ, ਦਿਮਾਗ ਦਾ ਪੱਧਰ, ਸੋਚ ਦਾ ਪੱਧਰ ਇੰਨਾ ਵੀ ਸਿੱਟੋ ਨਾ ਵੀ ਜਿਹੜੀ ਕਿਸੇ ਲੋੜਵੰਦ ਲਈ ਚੀਜ਼ ਆਈ ਹੋਈ, ਉਹਨਾਂ ਦੇ ਘਰ ਪਹੁੰਚਣ ਤੋਂ ਪਹਿਲਾਂ ਤੁਸੀਂ ਲੈ ਕੇ ਜਾ ਰਹੇ ਹੋ, ਬਾਅਦ ਚ ਤੁਸੀਂ ਉਸ ਨੂੰ ਵੇਚੋਗੇ, ਉਹਦੇ ਪੈਸੇ ਵੱਟੋਗੇ। ਇੰਨੀ ਵੀ ਆਪਦੀ ਸੋਚ ਨਾ ਸਿੱਟੋ। ਅਸੀਂ ਪੰਜਾਬੀ ਐ, ਸਾਨੂੰ ਪ੍ਰਮਾਤਮਾ ਨੇ ਵੰਡਣ ਵਾਲਿਆਂ 'ਚ ਰੱਖਿਆ, ਅਸੀਂ ਮੰਗਣ ਵਾਲਿਆਂ 'ਚ ਨਾ ਬਣੀਏ। ਜਿੰਨੀ ਕੁ ਲੋੜ ਸਾਨੂੰ ਹੈਗੀ ਆ, ਓਨਾ ਕੁ ਰਾਸ਼ਨ, ਪਸ਼ੂਆਂ ਦਾ ਚਾਰਾ ਤੇ ਪਾਣੀ ਵਰਗਾ ਸਮਾਨ ਹੈ ਜਿਹੜਾ ਉਹ ਲਵੋ, ਤਾਂ ਕਿ ਜਿਹੜੇ ਅਸਲ ਲੋੜਵੰਦ ਨੇ ਉਹਨਾਂ ਤੱਕ ਸਮਾਨ ਪਹੁੰਚ ਸਕੇ। ਤੇ ਰਹੀ ਗੱਲ ਹੁਣ ਕਿਸਾਨ ਵੀਰਾਂ ਦੀ ਫਸਲਾਂ ਤਬਾਹ ਹੋਣ ਦੀ, ਉਹਨਾਂ ਲਈ ਅਸੀਂ ਆਪ ਸਭ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਅਸੀਂ ਵੀ ਸੇਵਾ ਨੂੰ ਡਿਲੇ ਕੀਤਾ, ਜੋ ਅਸੀਂ ਆਪਦੇ ਕੋਲੇ ਸੇਵਾ ਰੱਖੀ ਹੋਈ ਜਾਂ ਜਿਹੜੇ ਵੀਰਾਂ ਭਰਾਵਾਂ ਨੇ ਸਾਨੂੰ ਭੇਜੀ, ਉਹ ਅਸੀਂ ਇਸੇ ਲਈ ਡਿਲੇ ਕੀਤੀ ਵੀ ਰਾਸ਼ਨ ਤੇ ਪਸ਼ੂਆਂ ਦਾ ਚਾਰਾ ਜਾਂ ਪਾਣੀ ਜਾਂ ਹੋਰ ਘਰੇਲੂ ਸਮਾਨ ਤਾਂ ਪਹੁੰਚ ਗਿਆ ਹੋਇਆ ਤੇ ਉਹਨੂੰ ਵਰਤਣ ਨੂੰ ਪੰਜ ਸੱਤ ਦਿਨ ਲੱਗ ਜੂਗੇ। ਸਾਡੇ ਅਨੁਸਾਰ ਉਹ ਲੋੜ ਤੋਂ ਦਸ ਗੁਣਾ ਵੱਧ ਸਮਾਨ ਹੈ ਤੇ ਚਲੋ ਗੁਰੂ ਨਾਨਕ ਦਾ ਲੰਗਰ ਹੈ, ਵਰਤ ਜੂਗਾ ਸੰਗਤ ਦੇ ਵਿੱਚ, ਵੱਧ ਵੀ ਵਰਤ ਜੂਗਾ, ਕੋਈ ਗੱਲ ਨਹੀਂ। ਪਰ ਇਹ ਸੇਵਾ ਨੂੰ ਇੱਥੇ ਤੁਸੀਂ ਸਮਾਪਤ ਨਹੀਂ ਕਰਨਾ। ਇੱਕ ਵਾਰ ਜਾ ਕੇ ਸਮਾਨ ਦੇ ਕੇ ਵਾਪਸ ਆ ਕੇ ਇਹ ਨਹੀਂ ਸੋਚਣਾ ਵੀ ਜਿਹੜੇ ਪੰਜਾਬ ਦੇ ਪਿੰਡਾਂ ਦੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਨੁਕਸਾਨ ਦੀ ਭਰਪਾਈ ਹੋ ਗਈ। ਨੁਕਸਾਨ ਦੀ ਭਰਪਾਈ ਹੈ ਜੇ ਘੱਟੋ ਘੱਟ ਇੱਕ ਸਾਲ ਸੇਵਾ ਚੱਲਣੀ ਇਹ, ਘੱਟੋ ਘੱਟ ਦਸ ਮਹੀਨੇ ਸੇਵਾ ਚੱਲਣੀ ਇਹ, ਕਿਉਂਕਿ ਜਿਹੜੇ ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਉਹ ਆਮ ਜਿਹੜਾ ਹੁਣ ਜਦੋਂ ਹੜ੍ਹ ਆਉਂਦਾ ਹੁੰਦਾ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਤਿੰਨ ਤਿੰਨ ਚਾਰ ਚਾਰ ਫੁੱਟ ਚੀਕਣੀ ਮਿੱਟੀ, ਜਿਹੜੀ ਚੀਕਣੀ ਮਿੱਟੀ ਹੁੰਦੀ ਉਹ ਖੇਤਾਂ ਦੇ ਵਿੱਚ ਚੜ੍ਹ ਜਾਣੀ। ਉਹ ਹੁਣ ਤੁਸੀਂ ਪਾਣੀ ਦਾ ਪੱਧਰ ਜਿਹੜਾ ਥੱਲੇ ਡਾਊਨ ਹੋ ਲੈਣ ਦਿਓ, ਅਸੀਂ ਵੀ ਉਹਦੀ ਵੇਟ ਕਰ ਰਹੇ ਹਾਂ। ਇਸੇ ਲਈ ਅਸੀਂ ਸੇਵਾ ਡਿਲੇ ਕੀਤੀ। ਦੋ ਢਾਈ ਲੱਖ ਰੁਪਏ ਅਸੀਂ ਆਪਦੇ ਕੋਲ ਜਮ੍ਹਾਂ ਕਰਕੇ ਸੇਵਾ ਦਾ ਰੱਖਿਆ ਹੋਇਆ। ਇਹ ਸੇਵਾ ਹੁਣ ਅਸੀਂ ਉਦੋਂ ਲਾਵਾਂਗੇ ਜਦੋਂ ਪਾਣੀ ਦਾ ਪੱਧਰ ਡਾਊਨ ਹੋ ਜਾਊਗਾ ਤੇ ਉਹ ਸਾਰੀ ਸੇਵਾ ਅਸੀਂ ਆਪਦੇ ਟਰੈਕਟਰਾਂ 'ਚ ਤੇਲ ਪਵਾ ਕੇ ਆਪਣੇ ਕੋਲੇ ਜੋ ਅਸੀਂ ਸੰਸਥਾ ਵੱਲੋਂ ਸੰਦ ਸਮਾਨ ਬਣਾਇਆ ਹੋਇਆ, ਤਵੀਆਂ, ਫਾਲੇ, ਹਲ, ਸੁਹਾਗਾ, ਟਰਾਲੀਆਂ, ਉਹ ਸਾਰਾ ਕੁਝ ਲੈ ਕੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾਵਾਂਗੇ। ਆਪਣੇ ਕਿਸਾਨ ਭਰਾਵਾਂ ਦੀਆਂ, ਜਿਨ੍ਹਾਂ ਕੋਲ ਤਾਂ ਚਲੋ ਪ੍ਰਮਾਤਮਾ ਨੇ ਸਰਦਾ ਪੁੱਜਦਾ ਕੀਤਾ, ਉਹ ਤਾਂ ਆਪਦੇ ਖੇਤ ਪੱਧਰ ਕਰ ਲੈਣਗੇ, ਪਰ ਜਿਹੜੇ ਚਾਰ ਚਾਰ ਪੰਜ ਪੰਜ ਕਿੱਲਿਆਂ ਵਾਲੇ ਕਿਸਾਨ ਨੇ ਉਹ ਆਪਦੀਆਂ ਜ਼ਮੀਨਾਂ ਪੱਧਰੀਆਂ ਨਹੀਂ ਕਰ ਸਕਦੀਆਂ। ਉਹਨਾਂ ਦੀ ਅਸੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਰੇ ਭਰਾ ਮਿਲ ਕੇ ਜਾਂ ਹੋਰ ਵੀ ਸਾਡੇ ਨਾਲ ਜਿਹੜੇ ਦਾਨੀ ਸੱਜਣ ਜੁੜੇ ਹੋਏ ਨੇ ਉਹਨਾਂ ਦੇ ਸਾਥ ਦੇ ਨਾਲ ਜ਼ਮੀਨਾਂ ਪੱਧਰੀਆਂ ਕਰਕੇ ਦੇਵਾਂਗੇ, ਜਾਂ ਜਿਹੜੀ ਅਸੀਂ ਇਹ ਸੇਵਾ ਦੋ ਢਾਈ ਲੱਖ ਰੁਪਇਆ ਜੋੜ ਕੇ ਰੱਖਿਆ ਹੋਇਆ ਇਹਨਾਂ ਪਰਿਵਾਰਾਂ ਲਈ, ਉਹ ਅਸੀਂ ਉੱਥੇ ਲਾਵਾਂਗੇ। ਜਿਹੜੇ ਬਹੁਤ ਜ਼ਿਆਦਾ ਛੋਟੇ ਕਿਸਾਨ ਨੇ, ਤਿੰਨ ਤਿੰਨ ਚਾਰ ਚਾਰ ਕਿੱਲੇ ਵਾਲੇ, ਜਿਨ੍ਹਾਂ ਦਾ ਘਰ ਹੀ ਖੇਤੀ ਤੋਂ ਚੱਲਦਾ ਸੀ, ਉਹਨਾਂ ਨੂੰ ਗੁਰੂ ਸਾਹਿਬ ਦੀ ਕਿਰਪਾ ਨਾਲ ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਆਪਦੀ ਸੰਸਥਾ ਵੱਲੋਂ ਮੁਆਵਜ਼ਾ ਵੀ ਦੇਵਾਂਗੇ ਜਿੰਨਾ ਕੁ ਵੀ ਕਰ ਸਕੇ ਅਸੀਂ ਵੱਧ ਤੋਂ ਵੱਧ ਕਰਾਂਗੇ। ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਵੀ ਇਹ ਸੇਵਾ ਨੂੰ ਹਜੇ ਡਿਲੇ ਕਰ ਦਿਓ। ਜਿਹੜਾ ਸਮਾਨ ਪਹਿਲਾਂ ਪਹੁੰਚਿਆ ਹੋਇਆ ਉਹ ਸੰਗਤ ਦੇ ਵਿੱਚ ਵਰਤ ਲੈਣ ਦਿਓ, ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਵਰਤ ਲੈਣ ਦਿਓ, ਲੋੜਵੰਦਾਂ 'ਚ ਵਰਤ ਲੈਣ ਦਿਓ। ਵੋਟਾਂ ਥੋੜੀਆਂ ਨੇ, ਸਮਾਨ ਜ਼ਿਆਦੇ ਹੈ, ਸੜਕ ਤੇ ਢੇਰੀਆਂ ਲਾ ਲਾ ਕੇ ਨਾ ਵਾਪਸ ਆਓ। ਜੇ ਸਮਾਨ ਲੈ ਕੇ ਗਏ ਹੋ ਤਾਂ ਆਪਣਾ ਸਮਾਨ ਪਿੰਡਾਂ 'ਚ ਪਹੁੰਚਣ ਤੱਕ ਉੱਥੇ ਰਹੋ, ਵੇਟ ਕਰੋ। ਜਦੋਂ ਤੱਕ ਤੁਹਾਡਾ ਸਮਾਨ ਅਸਲ ਲੋੜਵੰਦਾਂ ਤੱਕ ਨਹੀਂ ਪਹੁੰਚ ਜਾਂਦਾ, ਉਦੋਂ ਏਦਾਂ ਢੇਰੀਆਂ ਲਾ ਕੇ ਆਉਣ ਦਾ ਸਮਾਨ ਦਾ ਕੋਈ ਫਾਇਦਾ ਨਹੀਂ। ਤੁਹਾਡੇ ਰਾਸ਼ਨ ਦੀ ਉੱਥੇ ਜਿਹੜੀ ਬੇਅਦਬੀ ਹੋ ਰਹੀ, ਅੰਨ ਦੀ ਬੇਅਦਬੀ ਹੋ ਰਹੀ, ਜਿਹੜੇ ਗੈਰ ਲੋੜਵੰਦ ਨੇ, ਜਿਨ੍ਹਾਂ ਦੇ ਸੜਕਾਂ ਤੇ ਪਿੰਡ ਨੇ, ਜਿਨ੍ਹਾਂ ਦੇ ਪਿੰਡਾਂ 'ਚ ਪਾਣੀ ਵੀ ਨਹੀਂ ਆਇਆ, ਕੋਈ ਬਹੁਤਾ ਨੁਕਸਾਨ ਵੀ ਨਹੀਂ ਹੋਇਆ, ਉਹ ਇਸ ਚੀਜ਼ ਦਾ ਨਜਾਇਜ਼ ਫਾਇਦਾ ਲੈ ਰਹੇ ਨੇ। ਸੋ ਇਸ ਚੀਜ਼ ਤੋਂ ਥੋੜੇ ਜਿਹੇ ਅਸੀਂ ਸੁਚੇਤ ਹੋਈਏ, ਥੋੜੀ ਜਿਹੀ ਵੇਟ ਕਰੀਏ, ਪਾਣੀ ਦਾ ਪੱਧਰ ਹੈ ਜਿਹੜਾ ਉਹ ਡਾਊਨ ਹੋ ਲੈਣ ਦਿਓ, ਫਿਰ ਤੁਸੀਂ ਸਾਡੇ ਨਾਲ ਚੱਲ ਕੇ ਜਾਂ ਆਪ ਚੱਲ ਕੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਨ੍ਹਾਂ ਦੇ ਪਸ਼ੂ ਮਰੇ ਨੇ, ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋਈਆਂ, ਜਿਨ੍ਹਾਂ ਦੇ ਖੇਤਾਂ ਦੇ ਉੱਤੇ ਚੀਕਣੀ ਮਿੱਟੀ ਚੜ੍ਹ ਗਈ, ਜਿਨ੍ਹਾਂ ਦੇ ਘਰ ਡਿੱਗ ਗਏ, ਉਹਨਾਂ ਲਈ ਸੇਵਾ ਤੁਸੀਂ ਲੈ ਕੇ ਸਾਡੇ ਨਾਲ ਚੱਲਿਓ। ਆਪ ਅਸੀਂ ਤੁਹਾਨੂੰ ਪਰਿਵਾਰ ਦੱਸਾਂਗੇ ਵੀ ਆਹ ਪਰਿਵਾਰ ਨੂੰ ਇੰਨੀ ਲੋੜ ਹੈ। ਕਿਸੇ ਨੂੰ ਸੇਵਾ ਪਾਉਣ ਦੀ ਬਜਾਏ ਆਪਦੇ ਹੱਥੀਂ ਜਿਹੜੀ ਸੇਵਾ ਉਹਨਾਂ ਲੋੜਵੰਦ ਪਰਿਵਾਰਾਂ ਤੱਕ ਦਿਓ। ਅਸੀਂ ਵੀ ਆਪਦੇ ਵੱਲੋਂ ਜਿੰਨਾ ਹੋ ਸਕਿਆ, ਹੁਣ ਤੱਕ ਸਾਡੇ ਕੋਲੇ ਢਾਈ ਲੱਖ ਰੁਪਏ ਦੀ ਸੇਵਾ ਅਸੀਂ ਜਮ੍ਹਾਂ ਕੀਤੀ ਹੋਈ ਆਪਦੀ ਸੰਸਥਾ ਵੱਲੋਂ। ਇਹ ਸੇਵਾ ਅਸੀਂ ਉਦੋਂ ਵਰਤਾਵਾਂਗੇ ਜਦੋਂ ਪਾਣੀ ਦਾ ਪੱਧਰ ਡਾਊਨ ਹੋ ਜਾਊਗਾ, ਜਿਵੇਂ ਅਸੀਂ ਤੁਹਾਨੂੰ ਦੱਸਿਆ ਹੀ ਆ ਪਹਿਲਾਂ ਵੀ। ਉਦੋਂ ਅਸੀਂ ਜਿੰਨਾ ਹੋ ਸਕਿਆ ਕਿਸਾਨਾਂ ਨੂੰ, ਜਿਹੜੇ ਬਹੁਤ ਜ਼ਿਆਦਾ ਲੋੜਵੰਦ ਕਿਸਾਨ ਨੇ, ਚਲੋ ਸਾਡੀ ਸੰਸਥਾ ਕੋਈ ਹੋਰ ਸੰਸਥਾਵਾਂ ਵਾਂਗ ਬਹੁਤ ਵੱਡੀ ਤਾਂ ਨਹੀਂ ਹੈ, ਫਿਰ ਵੀ ਸਾਡੀ ਜਿੰਨੀ ਸਮਰੱਥਾ ਹੋਈ ਅਸੀਂ ਆਪਦੇ ਵੱਲੋਂ ਮੁਆਵਜ਼ਾ ਦੇਵਾਂਗੇ ਕਿਸਾਨਾਂ ਨੂੰ ਜਿੰਨਾ ਕੁ ਵੀ ਦੇ ਸਕੇ। ਜ਼ਮੀਨਾਂ ਪੱਧਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਿਨ੍ਹਾਂ ਦੇ ਪਸ਼ੂ ਮਰੇ ਨੇ ਉਹਨਾਂ ਨੂੰ ਵੀ ਅਸੀਂ ਆਪਦੀ ਸੰਸਥਾ ਵੱਲੋਂ ਜਿੰਨੀ ਹੋ ਸਕੇ ਸੇਵਾ ਦੇਵਾਂਗੇ। ਤੁਸੀਂ ਵੀ ਸਾਰੇ ਇਸ ਚੀਜ਼ ਦਾ ਗੌਰ ਕਰਿਓ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਵੀਡੀਓ ਜਨਹਿਤ ਵਿੱਚ ਜਾਰੀ ਹੈ, ਸਿਰਫ ਲੋੜਵੰਦਾਂ ਨੂੰ ਜਾਂ ਜਿਹੜੇ ਵੀਰ ਭਰਾ ਖਾਸ ਕਰਕੇ ਸੇਵਾ ਕਰਨ ਵਾਲੇ ਨੇ, ਜਿਨ੍ਹਾਂ ਦੇ ਦਿਲ ਦੇ ਵਿੱਚ ਪੰਜਾਬ ਦੇ ਪ੍ਰਤੀ ਦਰਦ ਹੈ, ਉਹਨਾਂ ਨੂੰ ਜਾਗਰੂਕ ਕਰਨ ਲਈ ਇਹ ਵੀਡੀਓ ਬਣਾਈ ਗਈ। ਸੋ ਵੱਧ ਤੋਂ ਵੱਧ ਸਾਰਿਆਂ ਨੂੰ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰ ਦਿਓ, ਸੇਵਾ ਭੇਜਣ ਵਾਲੇ ਵੀਰਾਂ ਤੱਕ ਵੀ ਪਹੁੰਚਾ ਦਿਓ ਤੇ ਸੇਵਾ ਲੈਣ ਵਾਲੇ ਵੀਰਾਂ ਤੱਕ ਵੀ ਪਹੁੰਚਾ ਦਿਓ। ਪਾਣੀ ਦਾ ਪੱਧਰ ਡਾਊਨ ਹੋਣ ਤੋਂ ਬਾਅਦ ਅਸੀਂ ਪਿੰਡਾਂ 'ਚ ਆਵਾਂਗੇ, ਜਿੰਨੀ ਕੁ ਵੀ ਸੇਵਾ ਹੋ ਸਕੀ ਅਸੀਂ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।